ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਸਵੇਰ ਹੋ ਚੁੱਕੀ ਹੈ ਤੇ ਸਵੇਰੇ ਸਵੇਰੇ ਪਹੁੰਚ ਗਏ ਆ ਜੀ ਆਪਾਂ ਆਪਣੇ ਮੇਨ ਦਫ਼ਤਰ ਕੇ ਅੰਦਰ, ਕਿਉਂਕਿ ਆਪਾਂ ਦਫ਼ਤਰ ਦੇ ਵਿੱਚ ਲੱਗੇ ਹੋਏ ਆ ਜੀ ਰਸੋਈ ਦੇ ਵਿੱਚ। ਸਵੇਰੇ ਸਵੇਰੇ ਆਪਾਂ ਨੇ ਇੱਕ ਪਾਸੇ ਧਰੀ ਹੈ ਚਾਹ ਤੇ ਨਾਲੇ ਲਾ ਰਹੇ ਆ ਕੜੀ ਨੂੰ ਤੜਕੇ ਛੜਕੇ। ਤੁਹਾਨੂੰ ਕੱਲ ਵਾਲੇ ਵਲੋਗ 'ਚ ਵੀ ਦੱਸਿਆ ਤਾਂ ਕਿ ਸਵੇਰੇ ਮੈਂ ਕੜੀ ਬਣਾਉਂਗੀ, ਹਨਾ? ਤੇ ਲੋ ਜੀ, ਕੜੀ ਉਹ ਬਣਾਉਣ ਲੱਗੀ ਵੀ ਆ ਮੈਂ। ਔਰ ਇੱਕ ਰਾਤ ਹਨੇਰੀ ਨੇ ਨਾ ਬਹੁਤ ਜ਼ਿਆਦਾ ਤਾਂ ਅੱਤ ਚੱਕਿਆ, ਹਨੇਰੀ ਬਹੁਤ ਆਈ ਹੈ ਰਾਤ। ਤੇ ਲੋ ਜੀ, ਇੱਧਰ ਆਪਾਂ ਧਰੀ ਹੋਈ ਆ ਚਾਹ ਤੇ ਇੱਕ ਪਾਸੇ ਲਾ ਰਹੇ ਹਾਂ ਆਪਾਂ ਕੜੀ ਨੂੰ ਤੜਕੇ ਛੜਕੇ। ਤੇ ਤੁਹਾਨੂੰ ਪਤਾ ਹੀ ਹੈ ਕੜੀ ਸਵੇਰੇ ਸਵੇਰੇ ਚਲੋ ਡੱਬਿਆਂ 'ਚ ਲੈ ਜਾਂਦੇ ਆ, ਫਰੈਸ਼ ਤਾਜ਼ੀ ਕੜੀ ਪਾ ਦਿੰਨੀ ਆ, ਖਰਾਬ ਹੋਣ ਦਾ ਖਤਰਾ ਨਹੀਂ ਰਹਿੰਦਾ ਹੈਗਾ ਜੇ ਆਪਾਂ ਤਾਜ਼ੀ ਸਬਜ਼ੀ ਨੂੰ ਤੜਕਾ ਲਾਉਂਦੇ ਆ ਸਵੇਰੇ। ਤੇ ਚਲੋ ਆਪਾਂ ਦਿਨ 'ਚ ਤਾਂ ਆਪਾਂ ਘਰ ਦੇ ਵਿੱਚ ਫਰਿੱਜ 'ਚ ਵੀ ਰੱਖ ਲਾਂਗੇ, ਠੰਡੀ ਰਹੂਗੀ, ਖਰਾਬ ਨਹੀਂ ਹੋਊਗੀ ਚੀਜ਼। ਲੇਕਿਨ ਜੋ ਟਿਫਨ ਬਾਹਰ ਜਾਂਦੇ ਆ ਨਾ, ਬਾਹਰ ਕਿਹੜਾ ਚੌਵੀ ਘੰਟੇ ਫਰਿੱਜ ਨਾਲ ਹੁੰਦੇ ਆ, ਤੇ ਖਰਾਬ ਹੋਣ ਦਾ ਖਤਰਾ ਹੁੰਦਾ। ਇਸ ਕਰਕੇ ਲੋ ਜੀ, ਮੈਂ ਮਟੀਰੀਅਲ ਘੋਲ ਲਿਆ। ਇੱਧਰ ਲੱਸੀ ਪਈ ਹੈ, ਇਹ ਲੱਸੀ ਮਤਲਬ ਸਾਡੇ ਗੁਆਂਢੀਆਂ ਦੇ ਘਰ ਤੋਂ ਆਈ ਹੋਈ ਹੈ। ਤੇ ਇੱਕ ਪਾਸੇ ਮੈਂ ਧਨੀਆ ਵੀ ਸਮਾਰ ਲਿਆ, ਆਲੂ ਵੀ ਬਰੀਕ ਬਰੀਕ ਕੱਟੇ ਹੈ। ਤੇ ਲੋ ਜੀ, ਲੱਸੀ ਵੀ ਹੈ। ਇਹ ਲੱਸੀ ਦੇ ਵਿੱਚ ਥੋੜਾ ਜਿਹਾ ਮੈਨੂੰ ਕੋਈ ਕਾਲਾ ਕਾਲਾ ਜਿਹਾ ਜੀਰਾ ਗਿਰ ਗਿਆ ਤਾਂ ਸ਼ਾਇਦ, ਉਹ ਕੱਢਣ ਲੱਗੀ ਹੋਈ ਤੀ। ਤੇ ਲੋ ਜੀ, ਲਾਈਏ ਆਪਾਂ ਤੜਕੇ ਛੜਕੇ ਕੜੀ ਨੂੰ। ਔਰ ਫਾਈਨਲੀ ਫਿਰ ਮੈਂ ਰੋਟੀ ਰੋਟੀ ਵੀ ਬਣਾਣੀ ਆ, ਬੱਚਿਆਂ ਨੂੰ ਜਗਾਉਣਾ ਆ ਜੋ ਕਿ ਸੁੱਤੇ ਪਏ ਆ। ਇੱਕ ਰਾਤ ਨਾ ਹਨੇਰੀ ਬਹੁਤ ਆਈ, ਬਹੁਤ ਜ਼ਿਆਦਾ ਤੂਫਾਨ ਆਇਆ, ਸਾਰੀ ਡਸਟ, ਧੂੜ, ਮਿੱਟੀ ਅੰਦਰ ਤੱਕ ਪਹੁੰਚੀ ਪਈ ਹੈ, ਜਿਹੜੀ ਮੈਂ ਸਾਫ਼ ਕਰਨੀ ਹੈ। ਮੈਂ ਸੋਚਿਆ ਪਹਿਲਾਂ ਆਪਾਂ ਕੜੀ ਬਣਾ ਲਈਏ, ਰੋਟੀ ਬਣਾ ਲਈਏ ਤੇ ਬੱਚਿਆਂ ਨੂੰ ਸਕੂਲ ਭੇਜ ਦਈਏ, ਹਸਬੈਂਡ ਵੀ ਆਪਣੇ ਆਫਿਸ ਚਲੇ ਜਾਣਗੇ। ਤੇ ਲੋ ਜੀ, ਕੜੀ ਲੱਗੀ ਰਿੱਝਣ ਤੇ ਉਸ ਤੋਂ ਬਾਅਦ ਆਪਾਂ ਡਸਟਿੰਗ ਵਗੈਰਾ ਕਰਾਂਗੇ ਘਰ ਦੀ ਸਾਰੀ, ਜਿਹੜੀ ਵੀ ਧੂੜ ਮਿੱਟੀ ਅੱਜ ਜਮੀ ਪਈ ਹੈ। ਰਾਤ ਬਹੁਤ ਜ਼ਿਆਦਾ ਤੂਫਾਨ ਆਇਆ ਜੀ, ਹਨੇਰੀ ਆਈ ਹੈ। ਤੇ ਇੱਕ ਪਾਸੇ ਜੋ ਮੈਂ ਆਪਣਾ ਡਰਾਈ ਫਰੂਟ ਭਿਉਂ ਕੇ ਰੱਖਿਆ ਹੋਇਆ ਤਾਂ ਛੋਲੇ ਹੈ, ਬਦਾਮ ਹੈ, ਕਾਜੂ ਹੈ ਔਰ ਇਹ ਅੰਜੀਰ ਹੈ। ਇਹ ਮੈਂ ਔਰ ਮੇਰੇ ਹਸਬੈਂਡ ਦੋਨੋਂ ਹੀ ਖਾਂਦੇ ਆ, ਰਾਤ ਨੂੰ ਭਿਉਂ ਕੇ ਰੱਖ ਦਿੰਨੇ ਆ ਤੇ ਸਵੇਰੇ ਛਿਲਕਾ ਤਾਰ ਕੇ ਖਾਊਂਗੀ ਬਦਾਮਾਂ ਦੇ, ਬਾਕੀ ਦਾ ਸਾਰਾ ਇਦਾਂ ਹੀ ਖਾ ਲੈਣਾ। ਲੇਕਿਨ ਜਿਹੜੇ ਬਦਾਮ ਐ ਨੇ ਗਰਮ ਹੁੰਦੇ ਆ ਨਾ ਬਦਾਮ, ਇਹਨਾਂ ਦਾ ਛਿਲਕਾ ਤਾਰ ਕੇ ਖਾਉਂਗੇ ਅਸੀਂ। ਤੇ ਲੋ ਜੀ, ਹੁਣ ਆਪਣੀ ਵਾਰੀ ਆ ਰੋਟੀ ਬਣਾਉਣ ਦੀ, ਕਿਉਂਕਿ ਬੱਚਿਆਂ ਨੂੰ ਮੈਂ ਹਾਕ ਮਾਰਿਆ ਹੀ ਵੀ ਤੁਸੀਂ ਉੱਠੋ, ਇੰਨੇ ਫਰੈਸ਼ ਹੋ ਜਾਓ, ਨਹਾ ਲਓ, ਧੋ ਲਓ ਤੇ ਬ੍ਰਸ਼ ਵਗੈਰਾ ਕਰ ਲਓ, ਔਰ ਮੈਂ ਬਣਾ ਰਹੀ ਹਾਂ ਰੋਟੀ, ਫਿਰ ਟਿਫਨ ਤਿਆਰ ਕਰਨੇ ਆ ਬੱਚਿਆਂ ਦੇ। ਤੇ ਮੈਂ ਕੜੀ ਬਣਾਈ ਹੈ, ਕੜੀ ਨੂੰ ਸੁਣ ਕੇ ਬੱਚੇ ਛਾਲ ਮਾਰ ਕੇ ਉੱਠ ਗਏ ਫਟਾਫਟ ਵੀ ਮੰਮਾ ਨੇ ਕੜੀ ਬਣਾਈ ਹੈ ਅੱਜ। ਸੱਚੀ ਮੇਰੇ ਨਿਆਣਿਆਂ ਨੂੰ ਕੜੀ ਇੰਨੀ ਪਸੰਦ ਹੈ ਨਾ, ਬਹੁਤ ਜ਼ਿਆਦਾ ਪਸੰਦ ਹੈ ਮੇਰੇ ਨਿਆਣਿਆਂ ਨੂੰ ਕੜੀ, ਤੇ ਬਹੁਤ ਖੁਸ਼ ਹੋ ਕੇ ਖਾਂਦੇ ਆ ਮੇਰੇ ਨਿਆਣੇ ਕੜੀ। ਤੇ ਲੋ ਜੀ, ਰੋਟੀ ਫੁਲਕੇ ਵਗੈਰਾ ਆਪਾਂ ਬਣਾ ਚੁੱਕੇ ਆ। ਤੇ ਰਾਤ ਧੂੜ ਮਿੱਟੀ ਬਹੁਤ ਜ਼ਿਆਦਾ ਉੱਡੀ ਹੈ, ਮੈਨੂੰ ਟੈਨਸ਼ਨ ਹੋਈ ਪਈ ਹੈ ਵੀ ਕਿਵੇਂ ਝਾੜਾਂਗੀ ਮੈਂ, ਬਹੁਤ ਟਾਈਮ ਲੱਗਣਾ ਅੱਜ ਮੈਨੂੰ ਸਾਰਾ ਦਿਨ। ਜਿਹੜੇ ਸੀਸੇ ਆ ਨਾ ਬਾਹਰ ਖਿੜਕੀਆਂ ਦੇ, ਸੀਸਿਆਂ ਦੇ ਉੱਤੇ ਵੀ ਧੂੜ ਮਿੱਟੀ ਜਮਿਆ ਪਿਆ ਹੈ ਮੀਂਹ ਦੇ ਨਾਲ, ਹਨੇਰੀ ਦੇ ਨਾਲ, ਉਹ ਸਾਰਾ ਕੱਪੜੇ ਦੇ ਨਾਲ ਲੈ ਕੇ ਸਾਫ਼ ਕਰਨਾ ਮੈਂ। ਲੋ ਜੀ, ਕੜੀ ਬਣ ਚੁੱਕੀ ਹੈ ਤੇ ਇਹ ਵੀਡੀਓ ਮੇਰੀ ਇੱਕ ਘੰਟਾ ਲੇਟ ਦੀ ਹੈ ਜੀ, ਜਦੋਂ ਬੱਚੇ ਮੇਰੇ ਸਕੂਲ ਚਲੇ ਗਏ ਤੇ ਔਰ ਸਾਰਾ ਕੰਮ, ਮਤਲਬ ਭਾਂਡੇ ਵਗੈਰਾ ਮੈਂ ਮਾਂਜ, ਸੋਰੀ, ਭਾਂਡੇ ਤਾਂ ਮੈਂ ਇਕੱਠੇ ਕਰਕੇ ਰੱਖਤੇ, ਭਾਂਡੇ ਮਾਂਜੂਗੀ ਮੈਂ ਬਾਅਦ ਚ, ਪਹਿਲਾਂ ਮੈਂ ਸਾਰੀ ਡਸਟਿੰਗ ਵਗੈਰਾ ਕਰਨੀ ਹੈ। ਬੱਚੇ ਚਲੇ ਗਏ ਸਕੂਲ, ਕੜੀ ਲੈ ਕੇ ਗਏ ਆ, ਟਿਫਨ ਲੈ ਕੇ ਗਏ ਆ ਤੇ ਮੈਂ ਆਪਣੀ ਰੋਟੀ ਖਾ ਆਈ ਤੀ। ਔਰ ਰੋਟੀ ਖਾ ਕੇ ਮੈਂ ਇਹ ਕੱਪੜਾ ਲੈ ਲਿਆ ਤਾਂ ਮੋਟਾ ਜਿਹਾ ਕੱਪੜਾ, ਇਹਦੇ ਨਾਲ ਜਾਲੀਆਂ ਦੇ ਅੰਦਰ ਜਿਹੜੀ ਡਸਟ ਫਸ ਜਾਂਦੀ ਹੈ ਨਾ, ਔਰ ਜ਼ੋਰ ਜ਼ੋਰ ਕੀ ਮਾਰ ਕੇ ਨਾ ਸਾਰੀ ਡਸਟ ਨਿਕਲ ਜਾਂਦੀ ਹੈ। ਉਹੀ ਮਾਰ ਰਹੀ ਤੀ ਮੈਂ ਜ਼ੋਰ ਜ਼ੋਰ ਕੀ ਵੀ ਚਲੋ ਸਾਫ਼ ਹੋ ਜਾਊਗਾ ਸਾਰਾ। ਤੇ ਚੰਗੀ ਤਰ੍ਹਾਂ ਮਾਰਨ ਨਾਲ ਨਾ ਸਾਰੀ ਡਸਟ ਬਾਹਰ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਮੈਂ ਸੀਸੇ ਵੀ ਸਾਫ਼ ਕਰਨੇ ਹੈ ਤੇ ਝਾੜੂ ਵੀ ਲਾਣਾ ਹਲੇ। ਬਰਤਨ ਮੈਂ ਸਭ ਤੋਂ ਬਾਅਦ ਦੇ ਵਿੱਚ ਮਾਂਜੂਗੀ, ਕਿਉਂਕਿ ਧੁੱਪ ਨਿਕਲ ਜਾਂਦੀ ਹੈ ਨਾ। ਧੁੱਪ ਤੋਂ ਪਹਿਲਾਂ ਪਹਿਲਾਂ ਮੈਂ ਬਾਹਰ ਵਿਹੜਿਆਂ 'ਚ ਝਾੜੂ ਲਾ ਲਾਂ, ਕਿਉਂਕਿ ਸਾਡੇ ਬੈਕ ਸਾਈਡ ਵੀ ਵਿਹੜਾ ਹੈਗਾ, ਇੱਧਰ ਵੀ ਵਿਹੜਾ ਹੈਗਾ। ਵਿਹੜੇ ਦੇ ਵਿੱਚ ਨਾ ਧੁੱਪ ਆ ਜਾਂਦੀ ਹੈ ਫਿਰ। ਤੇ ਸਾਰੀ ਪਹਿਲਾਂ ਆਪਾਂ ਡਸਟਿੰਗ ਵਗੈਰਾ ਕਰਾਂਗੇ। ਹੁਣ ਆਪਾਂ ਨੇ ਬਾਹਰ ਦੀ ਤਾਂ ਕਰ ਲਈ ਥੋੜੀ ਬਹੁਤੀ, ਹੁਣ ਆਪਾਂ ਅੰਦਰ ਕਰਦੇ ਹਾਂ ਜਾ ਕੇ। ਅੰਦਰ ਜਿਹੜਾ ਇਹ ਜਾਲੀ ਵਾਲਾ ਰੂਮ ਹੈ ਨਾ, ਇਹ ਜਾਲੀ ਵਾਲੇ ਰੂਮ ਦੇ ਵਿੱਚ ਵੀ ਮਿੱਟੀ ਅੰਦਰ ਪਹੁੰਚੀ ਪਈ ਤੀ, ਰੇਤਾ ਤਾਂ ਬਰੀਕ ਬਰੀਕ ਜਾ, ਤੇ ਮੈਂ ਸਾਰਾ ਝਾੜ ਰਹੀ ਤੀ ਉਹੀ। ਤੇ ਇਹ ਚੱਦਰ ਜੀ ਮੈਂ ਚੰਗੀ ਤਰ੍ਹਾਂ ਝਾੜੂੰਗੀ, ਫਿਰ ਵਿਛਾਉਂਗੀ। ਪੱਖਿਆਂ ਦੇ ਉੱਤੇ ਤੱਕ ਵੀ ਪਹੁੰਚਿਆ ਪਿਆ ਤਾਂ ਇਹ ਬੈੱਡ ਸ਼ੀਟ ਮੈਂ ਇਕੱਠੀ ਕਰਤੀ, ਦੂਜੀ ਵਿਛਾਉਂਗੀ ਮੈਂ ਹੁਣ, ਕਿਉਂਕਿ ਇਹ ਮੈਨੂੰ ਗੰਦੀ ਜੀ ਲੱਗ ਰਹੀ ਹੈ, ਇਹ ਨਹੀਂ ਮੈਂ ਵਿਛਾਣੀ ਹੈਗੀ ਹੁਣ। ਤੇ ਲੋ ਜੀ, ਇਸ ਤੋਂ ਬਾਅਦ ਆ ਗਈ ਤੀ ਮੈਂ ਰਸੋਈ ਦੇ ਵਿੱਚ। ਇਹ ਵੀਡੀਓ ਵੀ ਮੇਰੀ ਇੱਕ ਘੰਟਾ ਲੇਟ ਦੀ ਹੈ, ਜਦੋਂ ਮੈਂ ਸਾਰਾ ਝਾੜੂ ਪੋਚਾ ਲਾ ਚੁੱਕੀ ਤੀ, ਸਾਰੀ ਡਸਟਿੰਗ ਵਗੈਰਾ ਕਰ ਲਈ ਤੀ। ਸੋਰੀ, ਝਾੜੂ ਲਾਇਆ ਮੈਂ, ਹਲੇ ਪੋਚਾ ਨਹੀਂ ਲਾਇਆ, ਪੋਚਾ ਮੂੰਹ ਚੋਂ ਨਿਕਲ ਗਿਆ, ਸੋਰੀ ਜੀ। ਪਹਿਲਾਂ ਮੈਂ ਸਾਰਾ ਪੂਰਾ A to Z ਝਾੜੂ ਲਾਇਆ, ਡਸਟਿੰਗ ਕਰੀ ਹੈ ਚੰਗੀ ਤਰ੍ਹਾਂ, ਸੀਸੇ ਸਾਫ਼ ਕਰੇ ਹੈ ਤੇ ਪੋਚਾ ਪੋਚਾ ਛੱਡਤਿਆ। ਮੈਂ ਸੋਚਿਆ ਪਹਿਲਾਂ ਆਪਾਂ ਭਾਂਡੇ ਮਾਂਜ ਆਈਏ। ਹੁਣ ਮੈਂ ਭਾਂਡੇ ਮਾਂਜਣ ਆਈ ਤੀ। ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਲਾਉਂਗੀ ਪੋਚੇ, ਕਿਉਂਕਿ ਉਸ ਤੋਂ ਬਾਅਦ ਅੱਜ ਇੱਕ ਨਾ ਲਾਈਟ ਨਹੀਂ ਆਈ ਰਾਤ ਦੀ, ਰਾਤ ਲਾਈਟ ਚਲੀ ਗਈ ਤੀ, ਲੇਕਿਨ ਚਲੋ ਇਨਵਰਟਰ ਚੱਲ ਰਿਹਾ ਤਾਂ ਇਨਵਰਟਰ ਦੇ ਨਾਲ ਸੋਹਣੀ ਨੀਂਦ ਆ ਗਈ ਸਾਨੂੰ, ਇਨਵਰਟਰ ਚੱਲਦਾ ਰਿਹਾ ਰਾਤ ਨੂੰ। ਤੇ ਲੋ ਜੀ, ਹੁਣ ਆਪਾਂ ਲਾ ਲਈਏ ਪੋਚੇ, ਫਿਰ ਉਸ ਤੋਂ ਬਾਅਦ ਆਪਾਂ ਨੇ ਨਹਾਣਾ ਧੋਣਾ। ਮੇਰਾ ਮੋਸਟਲੀ ਸਾਰਾ ਕੰਮ ਫਿਨਿਸ਼ ਹੈ, ਬਸ ਪੋਚੇ ਲਾ ਕੇ ਮਿਲਦੇ ਆ ਜੀ ਆਪਾਂ। ਤਾਂ ਲੋ ਜੀ, ਕੰਮ ਧੰਦਾ ਹੋ ਗਿਆ ਸਾਰਾ ਆਪਣਾ ਫਿਨਿਸ਼। ਜਸਟ ਨਹਾ ਧੋ ਕੇ ਮੈਂ ਬਾਹਰ ਨਿਕਲੀ ਆ ਹੁਣ, ਤੇ ਝਾੜੂ ਪੋਚਾ, ਬਰਤਨ ਵਗੈਰਾ ਸਾਰਾ ਕੰਮ ਮੋਸਟਲੀ ਫਿਨਿਸ਼ ਹੈ। ਬੱਚੇ ਗਏ ਮੇਰੇ ਸਕੂਲ ਔਰ <clears throat> ਬਬਜੋਤ ਕੇ ਪਾਪਾ ਗਏ ਆਪਣੇ ਆਫਿਸ। ਅੱਜ ਕਹਿ ਰਹੇ ਤੇ ਕਿ ਜਲਦੀ ਆਉਂਗੇ। ਤੇ ਸਵੇਰੇ ਬਣਾਈ ਤੀ ਮੈਂ ਕੜੀ, ਜੋ ਕਿ ਬਹੁਤ ਜ਼ਿਆਦਾ ਲਾਜਵਾਬ ਬਣੀ ਹੈ, ਸਵਾਦ ਬਣੀ ਹੈ, ਵਧੀਆ ਬਣੀ ਹੈ। ਔਰ ਰਾਤ ਨਾ ਇੰਨੀ ਹਨੇਰੀ ਆਈ, ਇੰਨਾ ਤੂਫਾਨ ਆਇਆ, ਉਹਨੇ ਪੂਰਾ ਤਬਾਹੀ ਮਚਾਈ ਪਈ ਹੈ। ਤੁਹਾਨੂੰ ਪਤਾ ਜੇ ਹਨੇਰੀ ਆਂਦੀ ਹੈ ਹਨਾ, ਕਿੰਨਾ ਕੰਮ ਲੇਟ ਨਿਬੜਦਾ ਹੈ। ਇੰਨਾ ਤੂਫਾਨ ਆਇਆ ਨਾ ਰਾਤ, ਹਨੇਰੀ ਆਈ ਹੈ, ਫਿਰ ਮੀਂਹ ਆਇਆ, ਸਾਰੀ ਜਿਹੜੀ ਧੂੜ ਮਿੱਟੀ ਤੀ ਸਾਰੀ ਅੰਦਰ ਤੱਕ ਪਹੁੰਚੀ ਪਈ ਤੀ। ਔਰ ਜਾਲੀਆਂ ਦੇ ਵਿੱਚ, ਜਿਹੜੇ ਜਾਲੀਆਂ ਵਾਲੇ ਦਰਵਾਜ਼ੇ ਆ ਮੇਰੇ, ਜਾਲੀਆਂ ਲੱਗੀਆਂ ਹੋਈਆਂ ਮੇਰੇ ਬਰਾਂਡੇ ਦੇ ਵਿੱਚ, ਉਹਦੇ ਵਿੱਚ ਪੂਰੀ ਤਰ੍ਹਾਂ ਡਸਟ ਫਸ ਗਈ। ਫਿਰ ਮੈਂ ਪਰਨੇ ਮਾਰ ਮਾਰ ਕੇ ਡਸਟ ਕੱਢੀ ਹੈ, ਤੋਲੀਏ ਮਾਰ ਮਾਰ ਕੇ ਹਨਾ, ਕੋਈ ਭਾਰੀ ਕੱਪੜਾ ਲੈ ਲਓ, ਉਹ ਮਾਰ ਕੇ ਨਾ ਪੂਰੀ ਤਰ੍ਹਾਂ ਡਸਟ ਨਿਕਲ ਜਾਂਦੀ ਹੈ। ਫਿਰ ਮੈਂ ਸੀਸੇ ਸਾਫ਼ ਕਰੇ, ਜਿਹੜੇ ਸੀਸਿਆਂ ਦੇ ਉੱਤੇ ਮੀਂਹ ਦੇ ਦਾਗ ਪੈ ਗਏ ਨਾ, ਮਤਲਬ ਬਾਛੜ ਆਂਦੀ ਹੈ, ਉਹਦੇ ਉੱਪਰ ਮਿੱਟੀ ਜੀ ਕੇ ਦਾਗ ਪੈ ਜਾਂਦੇ ਆ, ਉਹ ਪੂਰੀ ਤਰ੍ਹਾਂ ਸੀਸੇ ਖਰਾਬ ਹੋ ਗਏ ਤੇ ਸਾਰੇ ਸੀਸਿਆਂ ਦੇ ਉੱਪਰ ਕੱਪੜਾ ਮਾਰ ਕੇ ਸਾਫ਼ ਕਰਿਆ। ਮੈਂ ਪੌਣੇ ਬਾਰਾਂ ਵਜੇ ਵਿਹਲੀ ਹੋਈ ਆ, ਹੁਣ ਕੈਮਰਾ ਚੱਕਿਆ, ਮੈਂ ਕਿਹਾ ਚਲੋ ਹੁਣ ਆਪਾਂ ਵੀਡੀਓ ਸ਼ੂਟ ਕਰੀਏ।
ਤੇ ਜਸਟ ਨਹਾ ਧੋ ਕੇ ਫ੍ਰੀ ਹੋਈ ਤੀ ਮੈਂ, ਇੱਕ ਗੁਆਂਢੀਆਂ ਦਾ ਫੋਨ ਆ ਗਿਆ ਤਾਂ ਉਹ ਵੀ ਅਟੈਂਡ ਕਰਿਆ। ਤੇ ਬਾਕੀ ਹੁਣ ਮੈਂ ਫ੍ਰੀ ਹੋ ਕੇ ਮੰਮੀ ਨੂੰ ਫੋਨ ਕਰਦੀ ਹੁੰਨੀ ਹੈ। ਜਦੋਂ ਵੀ ਮੈਂ ਫੋਨ ਤੇ ਆਪਣੀ ਤੇ ਵਿਹਲੀ ਹੁੰਨੀ ਆ, ਫ੍ਰੀ ਹੁੰਨੀ ਆ ਆਪਣੇ ਵਲੌਗ ਬਣਾ ਕੇ, ਤਾਂ ਮੇਰੀ ਇੱਕ ਆਦਤ ਹੈ ਕਿ ਮੈਂ ਮੰਮੀ ਕੋਲ ਫੋਨ ਜ਼ਰੂਰ ਕਰਦੀ ਹੁੰਨੀ ਹੈ। ਤੇ ਨਾਲ ਇੱਕ ਗੱਲ ਹੋਰ ਹੈ, ਦੇਖੋ ਆਪਾਂ ਵੀਡੀਓ ਬਣਾਉਂਦੇ ਆ ਹਨਾ, ਤੇ ਵੀਡੀਓ ਦੇ ਵਿੱਚ ਆਪਾਂ ਵਿਊ ਲੈਂਦੇ ਆ ਤੇ ਆਪਾਂ ਕਿਸੇ ਦਾ ਨਾਮ ਲੈ ਕੇ ਵਿਊ ਨਹੀਂ ਬਣਾਉਂਦੇ। ਲੇਕਿਨ ਅਗਰ ਤੁਸੀਂ YouTube ਤੇ ਪੈਸਾ ਕਮਾਉਣਾ ਤਾਂ ਵਿਊ ਬਣਾਉਣੇ ਵੀ ਪੈਂਦੇ ਆ ਹਨਾ, ਤੇ ਇਹ ਕੋਈ ਮਾੜੀ ਗੱਲ ਨਹੀਂ ਹੈਗੀ। ਲੇਕਿਨ YouTube ਦੀ ਗਾਈਡਲਾਈਨ ਦੇ ਵਿੱਚ ਇਹ ਹੁੰਦਾ ਹੈ ਕਿ ਆਪਾਂ ਕਿਸੇ ਦੀ ਲੜਾਈ ਝਗੜਾ ਨਹੀਂ ਦਿਖਾਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਸੇ ਦੇ ਬਾਰੇ ਕੋਈ ਖਿਲਾਫ ਆਪਾਂ ਨੇ ਕੋਈ ਗੱਲਬਾਤ ਨਹੀਂ ਕਰਨੀ। ਲੇਕਿਨ ਆਪਾਂ ਪਿਆਰ ਦੇ ਨਾਲ ਰਹਿ ਕੇ ਆਪਾਂ YouTube ਤੇ ਕੰਮ ਕਰ ਸਕਦੇ ਹਾਂ। ਔਰ ਅਗਰ ਆਪਾਂ ਦੂਜੇ ਦਾ ਕੰਟੈਂਟ ਵੀ ਨਹੀਂ ਚੋਰੀ ਕਰ ਸਕਦੇ, ਲੇਕਿਨ ਅਗਰ ਅਸੀਂ ਆਪਾਂ ਦੂਜੇ ਦਾ ਨਾਮ ਲੈ ਕੇ ਥੋੜ੍ਹਾ ਜਿਹਾ ਗੱਲਬਾਤ ਸ਼ੁਰੂ ਕਰ ਸਕਦੇ ਹਾਂ ਆਪਣੇ ਚੈਨਲ ਦੇ ਵਿੱਚ, ਆਪਣੇ ਆਪਣੇ ਵਲੌਗ ਦੇ ਵਿੱਚ, ਤਾਂ ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਕਿਉਂਕਿ ਮੋਸਟਲੀ ਸਾਰੇ ਵਲੌਗਰ ਕਰਦੇ ਆ ਵੀ ਸਾਰੇ ਵਲੌਗਰਾਂ ਨੂੰ ਆਪਣੇ YouTube channel grow ਕਰਨ ਦੀ ਪਈ ਹੁੰਦੀ ਹੈ, ਚਾਹੇ ਕੋਈ ਵੀ ਹੈ, ਚਾਹੇ ਮੈਂ ਹੈ, ਚਾਹੇ ਕੋਈ ਵੀ ਹੈ, ਚਾਹੇ ਮੇਰਾ ਦੁਸ਼ਮਣ ਵੀ ਹੈ। ਦੁਸ਼ਮਣ ਤਾਂ ਖੈਰ ਮੇਰਾ ਕੋਈ ਵੀ ਨਹੀਂ ਹੈ, ਮੈਂ ਕਿਸੇ ਨੂੰ ਵੀ ਆਪਣਾ ਦੁਸ਼ਮਣ ਨਹੀਂ ਮੰਨਦੀ ਹੈਗੀ, ਕਿਉਂਕਿ ਜਸਟ ਮੈਂ ਸਭ ਨਾਲ ਪਿਆਰ ਨਾਲ ਰਹਿੰਦੀ ਹਾਂ। ਔਰ ਅਗਰ ਕੋਈ ਮੇਰੇ ਨਾਲ ਮਾੜੀ ਮੋਟੀ ਬਹਿਸ ਹੋ ਵੀ ਜਾਂਦੀ ਹੈ ਤਾਂ ਮੈਂ ਭੁਲਾ ਦਿੰਦੀ ਹੈ ਹਨਾ, ਤਾਂ ਮੈਂ ਇਗਨੋਰ ਕਰ ਦਿੰਦੀ ਹਾਂ ਵੀ ਚਲੋ ਕੋਈ ਗੱਲ ਨਹੀਂ ਹੈਗੀ, ਸਾਈਡ 'ਚ ਰੱਖੋ, ਤੁਸੀਂ ਆਪਣੇ ਕੰਮ ਕੰਨੀ ਫੋਕਸ ਕਰੋ ਹਨਾ। ਤੇ ਬਾਕੀ ਰਹੀ ਗੱਲ ਵਿਊ ਦੀ, ਦੇਖੋ ਇਹ ਸੋਸ਼ਲ ਮੀਡੀਆ ਹੈ ਹਨਾ, ਵਲੋਗ ਬਣਾਉਂਦੇ ਆ ਲੋਕ ਦੂਜਿਆਂ ਦੇ ਨਾਮ ਲੈ ਕੇ, ਆਪਾਂ ਵਲੋਗ ਦੇ ਵਿੱਚ ਆਪਣੇ ਵਿਊ ਇਕੱਠੇ ਕਰਨ ਦੇ ਲਈ ਆਪਾਂ ਦੂਜਿਆਂ ਦੇ ਨਾਮ ਦਾ ਸਹਾਰਾ ਲੈਂਦੇ ਆ ਹਨਾ। ਇਹ ਇੱਕ ਨਹੀਂ, ਸਾਰੇ ਵਲੋਗਰਾਂ ਦਾ ਇਹੀ ਹਾਲ ਹੈ। ਤੇ ਜਸਟ ਕੋਈ ਵੀ ਹੈ, ਦੇਖੋ ਮੈਂ ਵੀ ਵਿਊ ਲੈਂਦੀ ਹੈ, ਮੈਨੂੰ ਵੀ ਆਦਤ ਹੈਗੀ ਹੈ, ਲੇਕਿਨ ਉਸ ਦੇ ਬਾਵਜੂਦ ਮੈਨੂੰ ਡਰ ਲੱਗਦਾ ਕਿ ਕਹਿੰਦੇ ਆ ਨਾ YouTube ਵਾਲੇ ਕਿਤੇ ਕਾਪੀਰਾਈਟ ਨਾ ਪਾ ਦੇਣ ਵੀ ਕੁਛ ਇਹ ਮਿਸ ਅੰਡਰਸਟੈਂਡਿੰਗ ਹੋਈ ਹੈ ਜਾਂ ਇਹ ਉਰੇ ਕੋਈ ਗਲਤੀ ਹੋ ਗਈ ਮੇਰੇ ਤੋਂ ਹਨਾ, ਮੈਂ ਇਸ ਚੀਜ਼ ਤੋਂ ਡਰ ਲੱਗਦਾ ਮੈਨੂੰ। ਤੇ ਅਦਰਵਾਈਜ਼ ਮੈਂ ਵੀ ਦੂਜਿਆਂ ਦਾ ਨਾਮ ਲੈ ਕੇ ਬਹੁਤ ਜ਼ਿਆਦਾ ਵੀਡੀਓ ਬਣਾ ਸਕਦੀ ਹਾਂ, ਬਹੁਤ ਜ਼ਿਆਦਾ ਵਿਊ ਆਉਣਗੇ ਮੈਨੂੰ, ਲੇਕਿਨ ਮੈਨੂੰ ਡਰ ਲੱਗਦਾ, ਇਹ ਡਰ ਬੈਠਿਆ ਹੋਇਆ। ਤੇ ਕਮੈਂਟ ਕਰਕੇ ਦੱਸਿਓ ਅਗਰ ਕੋਈ ਵੀ ਫੇਮਸ ਵਲੋਗਰ ਜਾਂ ਕੋਈ ਵੀ ਛੋਟਾ ਵਲੋਗਰ ਮੇਰੇ ਵਲੋਗ ਦੇਖ ਰਿਹਾ ਤਾਂ ਦੱਸਿਓ ਕਿ ਅਗਰ ਆਪਾਂ ਦੂਜੇ ਦਾ ਮਾੜਾ ਮੋਟਾ ਨਾਮ ਵੀ ਲੈ ਸਕਦੇ ਹਾਂ ਵਲੋਗ ਦੇ ਵਿੱਚ, ਕਿਆ ਚੱਲੂਗਾ ਜਾਂ ਨਹੀਂ ਚੱਲੂਗਾ, ਕੋਈ ਦਿੱਕਤ ਤਾਂ ਨਹੀਂ ਆਣੀ ਹੈਗੀ YouTube ਤੇ। ਵੈਸੇ ਬਹੁਤ ਜ਼ਿਆਦਾ ਵਲੋਗਰ ਹੈ ਨਾ, ਯੂਟਿਊਬਰ ਹੈ, ਜਿਹੜੇ ਦੂਜਿਆਂ ਦਾ ਨਾਮ ਲੈ ਕੇ ਆਪਣੇ ਵਿਊ ਇਕੱਠੇ ਕਰਦੇ ਹੈ। ਲੇਕਿਨ ਦੇਖੋ ਜੀ, ਇਹ ਕੋਈ ਮਾੜੀ ਗੱਲ ਨਹੀਂ ਹੈਗੀ, ਸਾਰੇ ਹੀ ਆਪਣਾ ਵਿਊ ਪਾਉਣ ਦੇ ਚੱਕਰਾਂ ਦੇ ਨਾਲ ਚੈਨਲ ਖੋਲੀ ਬੈਠੇ ਆ ਵੀ ਸਾਡੇ ਵਿਊ ਆਣ, ਸਾਡੇ ਵਿਊ ਆਣ ਹਨਾ। ਤੇ ਚਲੋ ਜੀ, ਵਲੌਗ ਦਾ ਕਰਦੇ ਆਂ ਐਂਡ, ਵਲੌਗ ਹੋ ਜਾਊਗਾ ਲੰਬਾ। ਸਵੇਰ ਦੀ ਕੰਮਕਾਰ ਲੱਗੀ ਹੋਈ ਆ, ਫਿਰ ਨਹਾਈ ਧੋਈ, ਫਰੈਸ਼ ਹੋਈ ਤੇ ਹੁਣ ਫ੍ਰੀ ਹੋਈ ਆ ਮੈਂ। ਤੇ ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ ਆਪਾਂ। ਤੇ ਲਾਈਕ, ਕਮੈਂਟ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਨਵੇਂ ਆ। ਤਦ ਤੱਕ ਕੇ ਲਈ ਬਾਏ ਬਾਏ।